ਅਗਰ congress ਨੇ ਗੁੱਟਬਾਜ਼ੀ ਨੂੰ ਨਾ ਖਤਮ ਕੀਤਾ ਤੇ congress ਹੌਲੀ ਹੌਲੀ ਕਰਕੇ ਦੇਖੋ ਖਤਮ ਹੋ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ Raja Warring ਬਦਨਾਮੀ ਦੇ ਛਿੱਟੇ ਲੈਣਗੇ ਵੀ ਮੈਨੂੰ ਮੇਰੀ ਪਤਨੀ ਲਈ ਟਿਕਟ ਦਿਓ। ਮੈਨੂੰ ਨਹੀਂ ਲੱਗਦਾ ਕਿ Raja Warring ਆਪਣੀ ਧਰਮ ਪਤਨੀ ਲਈ ਟਿਕਟ ਮੰਗਣਗੇ। ਦੁਨੀਆ 'ਚ ਕੋਈ ਚੀਜ਼ ਹਮੇਸ਼ਾ ਲਈ ਨਹੀਂ ਹੁੰਦੀ, ਨਾ ਇਨਸਾਨ, ਕੋਈ ਚੀਜ਼। ਇਹ ਨਿਰਭਰ ਕਰਦਾ ਉਸ ਸੰਗਠਨ ਤੇ, ਉਹ ਆਪਣੀ ਆਪਣੀ ਹੋਂਦ ਨੂੰ ਕਿੰਨੀ ਦੇਰ ਕਾਇਮ ਰੱਖਦਾ।
ਨਵਜੋਤ ਸਿੰਘ Sidhu ਨੇ ਇਹਨਾਂ ਨੂੰ ਇਕੱਠ ਦਾ ਨਾਮ ਦਿੱਤਾ, ਜਿੱਤੇਗਾ ਪੰਜਾਬ ਰੈਲੀ ਦਾ ਨਾਮ ਦਿੱਤਾ। ਪੱਤਰਕਾਰਾਂ ਦੀ ਭਾਸ਼ਾ 'ਚ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਨਵਜੋਤ ਸਿੰਘ Sidhu ਸ਼ਕਤੀ ਪ੍ਰਦਰਸ਼ਨ ਕਰਨ ਜਾ ਰਹੇ।
congress ਆਪਣਾ ਸੰਗਠਨ ਹੀ ਤਕੜਾ ਨਹੀਂ ਕਰ ਸਕੀ। ਆਮ ਆਦਮੀ ਪਾਰਟੀ ਦਾ ਸੰਗਠਨ congress ਦੇ ਸੰਗਠਨ ਨਾਲੋਂ ਤਕੜਾ। ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ Sidhu ਨੂੰ ਸ਼ਕਤੀ ਪ੍ਰਦਰਸ਼ਨ ਕਰਨ ਦੀ ਲੋੜ ਹੈ?
ਜੇ congress ਦੇ ਲੋਗੋ ਦੇ ਹੇਠ, congress ਦੇ ਚੋਣ ਨਿਸ਼ਾਨ ਦੇ ਹੇਠ ਤੁਸੀਂ ਇੱਕ ਰੈਲੀ ਕਰਨ ਜਾ ਰਹੇ ਹੋ, congress ਦੇ ਸੂਬਾ ਪ੍ਰਧਾਨ ਦਾ ਉੱਥੇ ਨਾ ਆਉਣਾ, ਇਹ ਬਹੁਤ ਵੱਡਾ ਸਵਾਲ ਹੈ। ਪੰਜਾਬ ਦੇ ਵਿੱਚ 17 ਤਰੀਕ ਬਹੁਤ ਖਾਸ ਰਹਿਣ ਵਾਲੀ ਹੈ, ਕਿਉਂਕਿ congress ਇਸ ਤਰੀਕ ਨੂੰ ਲੈ ਕੇ ਚਿੰਤਾ ਦੇ ਵਿੱਚ ਹੈ, congress ਦੇ ਕਈ ਖੇਮੇ ਇਸ ਤਰੀਕ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ ਤੇ ਵਿਰੋਧੀ ਧਿਰਾਂ ਵੀ ਇਸ ਤਰੀਕ ਨੂੰ ਲੈ ਕੇ ਚਿੰਤਾ ਦੇ ਵਿੱਚ ਨੇ ਕਿ ਆਖਿਰਕਾਰ 17 ਤਰੀਕ ਨੂੰ ਅਜਿਹੀ ਸਿਆਸੀ ਹਲਚਲ ਦਾ ਸਭ ਤੋਂ ਵੱਡਾ ਕਾਰਨ ਕੀ ਬਣੇਗਾ। ਇਸ 17 ਤਰੀਕ ਨੂੰ ਪੰਜਾਬ ਦਾ ਸਿਆਸੀ ਮਾਹੌਲ ਇੱਕ ਵਾਰ ਫਿਰ ਤੋਂ ਤਕੜਾ ਹੋਏਗਾ, ਫਿਰ ਤੋਂ ਸਿਆਸੀ ਮਾਹੌਲ ਦੇ ਵਿੱਚ ਹਲਚਲ ਪੈਦਾ ਹੋਏਗੀ, ਕਿਉਂਕਿ ਨਵਜੋਤ ਸਿੰਘ Sidhu ਮਹਿਰਾਜ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕਰਨ ਜਾ ਰਹੇ ਨੇ। ਇਸ ਇਕੱਠ ਨੂੰ ਨਵਜੋਤ ਸਿੰਘ Sidhu ਦਾ ਸ਼ਕਤੀ ਪ੍ਰਦਰਸ਼ਨ ਕਹਿ ਸਕਦੇ ਹਾਂ, ਜਾਂ ਕਹਿ ਸਕਦੇ ਹਾਂ ਕਿ ਨਵਜੋਤ ਸਿੰਘ Sidhu ਇੱਕ ਵਾਰ ਫਿਰ ਉਸ ਰੁਕੀ ਹੋਈ ਸਿਆਸੀ ਜੰਗ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸਾਡੇ ਨਾਲ ਸੁਰਿੰਦਰ ਡੱਲਾ ਮੌਜੂਦ ਨੇ, ਸੀਨੀਅਰ ਪੱਤਰਕਾਰ ਨੇ। ਡੱਲਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ। ਤੇ ਨਵਜੋਤ ਸਿੰਘ Sidhu 17 ਤਰੀਕ ਨੂੰ ਜੋ ਕੁਝ ਕਰਨ ਜਾ ਰਹੇ ਨੇ, ਨਵਜੋਤ ਸਿੰਘ Sidhu ਨੇ ਉਹਨਾਂ ਨੂੰ ਇਕੱਠ ਦਾ ਨਾਮ ਦਿੱਤਾ, ਜਿੱਤੇਗਾ ਪੰਜਾਬ ਰੈਲੀ ਦਾ ਨਾਮ ਦਿੱਤਾ। ਪੱਤਰਕਾਰਾਂ ਦੀ ਭਾਸ਼ਾ 'ਚ ਇਹ ਵੀ ਕਿਹਾ ਜਾ ਰਿਹਾ, ਕਹਿੰਦੇ ਨਵਜੋਤ ਸਿੰਘ Sidhu ਸ਼ਕਤੀ ਪ੍ਰਦਰਸ਼ਨ ਕਰਨ ਜਾ ਰਹੇ ਨੇ।
ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ Sidhu ਨੂੰ ਸ਼ਕਤੀ ਪ੍ਰਦਰਸ਼ਨ ਕਰਨ ਦੀ ਲੋੜ ਹੈ? ਨਹੀਂ ਲੋੜ। ਨਵਜੋਤ ਸਿੰਘ Sidhu ਨੇ ਕਿਉਂ ਸ਼ਕਤੀ ਪ੍ਰਦਰਸ਼ਨ ਕਰਨਾ ਹੈ? ਨਵਜੋਤ ਸਿੰਘ Sidhu ਅਸਲ 'ਚ ਪੰਜਾਬ ਦੇ ਮੁੱਦਿਆਂ ਦਾ ਪਹਿਰੇਦਾਰ ਹੈ। ਅੱਜ ਵੀ ਪੰਜਾਬ ਦੀਆਂ ਸਥਿਤੀਆਂ ਬਹੁਤੀਆਂ ਚੰਗੀਆਂ ਨਹੀਂ ਹੈ, ਭਾਵੇਂ 2024 ਦੀ ਲੜਾਈ ਹੈ ਜਿਹੜੀ ਉਹ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਹੈ, ਔਰ ਕੇਂਦਰ ਸਰਕਾਰ ਔਰ ਪੰਜਾਬ ਇਹ ਜੁੜੇ ਹੋਏ ਸ਼ਬਦ ਹੈ। ਅਗਰ ਕੇਂਦਰ ਸਰਕਾਰ ਪੰਜਾਬ ਦੀ ਸਾਰ ਲੈਣ ਲੱਗ ਜੇ, ਅੱਜ ਤੁਹਾਨੂੰ ਸਰਹੱਦੀ ਸੂਬਿਆਂ ਦਾ ਪੈਕੇਜ ਮਿਲ ਜੇ, ਸਰਹੱਦੀ ਸੂਬਾ ਹੋਣ ਦਾ ਸਾਨੂੰ ਟੈਕਸ ਬੈਨੀਫਿਟ ਮਿਲ ਜੇ, ਸਾਡਾ ਲਾਹੌਰ ਵਾਲਾ ਰਸਤਾ ਕਾਰੋਬਾਰ ਲਈ ਖੁੱਲ੍ਹ ਜੇ, punjab 'ਚ ਕਿੰਨਾ ਪਾਕਿਸਤਾਨ ਵਾਲੇ ਪਾਸਿਓਂ ਨਸ਼ਾ ਆ ਰਿਹਾ ਹੈ, ਅਗਰ ਕੋਈ ਪੈਕੇਜ ਮਿਲ ਜੇ ਕਿ ਸਾਡੇ ਨੌਜਵਾਨ ਕੰਮ ਧੰਦਿਆਂ ਤੇ ਲੱਗ ਜਾਣ, ਉਸ ਨਸ਼ੇ ਵਾਲੇ ਪਾਸੇ ਨਾ ਪੈਣ, punjab ਨੂੰ ਕਿਸਾਨੀ ਨੂੰ MSP ਦਾ ਕਾਨੂੰਨ ਮਿਲ ਜੇ, ਤੇ ਫਿਰ ਨਵਜੋਤ ਸਿੰਘ Sidhu ਨੂੰ ਰੈਲੀਆਂ ਕਰਨ ਦੀ ਲੋੜ ਨਹੀਂ। ਜਦ ਤੱਕ ਇਹ ਮੁੱਦੇ ਖੜ੍ਹੇ ਨੇ, punjab ਦਾ ਕਰਜ਼ਾ ਨਹੀਂ ਖਤਮ ਹੁੰਦਾ, punjab ਆਪਣੇ ਪੈਰਾਂ ਤੇ ਨਹੀਂ ਖੜਦਾ, ਤਦ ਤੱਕ ਨਵਜੋਤ ਸਿੰਘ Sidhu ਇਹ ਸੰਘਰਸ਼ ਕਰਦਾ ਰਹੂਗਾ। ਮੈਨੂੰ ਲੱਗਦਾ, ਦੇਖੋ, ਭਾਵੇਂ ਕੋਈ ਵੀ ਰਾਏ ਤੁਸੀਂ ਨਵਜੋਤ ਸਿੰਘ Sidhu ਬਾਰੇ ਬਣਾ ਲਓ, ਪਰ ਨਵਜੋਤ ਸਿੰਘ Sidhu ਇਮਾਨਦਾਰ ਹੈ ਤੇ punjab ਦੇ ਮੁੱਦਿਆਂ ਲਈ ਲੜਦਾ ਮਰਦਾ, ਇਹ ਤਾਂ ਹੈ ਹੀ ਹੈ ਨਾ, ਉਹੀ ਉਹਦਾ ਸੰਘਰਸ਼ ਹੈ। ਉਹ ਕਹਿੰਦਾ ਜੋ ਮਰਜ਼ੀ ਹੋ ਜਾਏ, ਮੈਂ punjab ਨੂੰ ਲੁੱਟਣ ਨਹੀਂ ਦੇ ਸਕਦਾ, ਭਾਵੇਂ ਮੇਰਾ ਆਪਣਾ ਕੁਛ ਨਾ ਰਹੇ। ਸੋ ਇਸ ਕਰਕੇ ਨਵਜੋਤ ਸਿੰਘ Sidhu ਨੂੰ ਸ਼ਕਤੀ ਪ੍ਰਦਰਸ਼ਨ ਦੀ ਲੋੜ ਨਹੀਂ ਹੈ, ਇਹ ਉਹਦਾ ਜਨੂੰਨ ਹੈ punjab ਲਈ ਲੜਨਾ।
ਡੱਲਾ ਸਾਹਿਬ, ਇਹ ਸਵਾਲ ਮੇਰੇ ਇਸ ਕਰਕੇ ਸੀ ਕਿ ਬੀਤੇ ਦਿਨਾਂ ਦੇ ਵਿੱਚ ਦਿੱਲੀ 'ਚ ਕੁਝ ਬੈਠਕਾਂ ਹੋਈਆਂ ਨੇ, ਉਸ ਬੈਠਕਾਂ ਦੇ ਵਿੱਚ ਸੁਖਜਿੰਦਰ ਰੰਧਾਵਾ ਵੀ ਜਾਂਦੇ ਨੇ, ਉਹਨਾਂ ਬੈਠਕਾਂ 'ਚ ਪ੍ਰਤਾਪ ਸਿੰਘ ਬਾਜਵਾ ਵੀ ਪਹੁੰਚੇ ਨੇ, ਪਰ ਉਹਨਾਂ ਬੈਠਕਾਂ ਦੇ ਵਿੱਚ Navjot ਸਿੰਘ Sidhu ਦਾ ਨਾ ਜਾਣਾ, congress ਦੀ ਹਾਈ ਕਮਾਨ ਦੇ ਵੱਲੋਂ ਮੀਟਿੰਗਾਂ ਹੋਣੀਆਂ ਤੇ ਉੱਥੇ ਨਵਜੋਤ ਸਿੰਘ Sidhu ਦੀ ਨਾ ਜਾਣਾ, ਇਹ ਬਹੁਤ ਵੱਡੇ ਸਵਾਲ ਸੀ punjab ਦੀ ਸਿਆਸਤ 'ਚ। ਕੀ ਨਵਜੋਤ ਸਿੰਘ Sidhu ਨੂੰ congress ਸਾਈਡਲਾਈਨ ਕਰ ਰਹੀ ਹੈ ਜਾਂ congress ਦੇ ਵਿੱਚ ਨਵਜੋਤ ਸਿੰਘ Sidhu ਆਪ ਸਾਈਡਲਾਈਨ ਹੋਣ ਦੀ ਕੋਸ਼ਿਸ਼ ਕਰ ਰਹੇ ਨੇ? ਇਹਨਾਂ ਸਵਾਲਾਂ ਤੋਂ ਬਾਅਦ ਜਦੋਂ ਇਹ ਰੈਲੀ ਆ ਰਹੀ ਹੈ ਤਾਂ ਕਿਹਾ ਜਾ ਰਿਹਾ ਹੈ ਕਿ ਸ਼ਕਤੀ ਪ੍ਰਦਰਸ਼ਨ ਨਵਜੋਤ ਸਿੰਘ Sidhu ਦਾ ਹੋ ਸਕਦਾ।
ਦੇਖੋ, ਮੈਂ ਪੋਸਟਰ ਦੇਖੇ, ਕਿਉਂਕਿ ਰਾਜਵੀਰ ਸਿੰਘ Sidhu ਜਿਹੜੇ ਮਹਿਰਾਜ ਪਿੰਡ ਦੇ ਆਗੂ ਨੇ, congress ਦੇ ਨੇ, ਹਰਵਿੰਦਰ ਸਿੰਘ ਲਾਡੀ ਦਿਹਾਤੀ ਹਲਕੇ ਚੋਂ ਇਲੈਕਸ਼ਨ ਵੀ ਲੜੇ ਸੀ, ਨਵਜੋਤ ਸਿੰਘ Sidhu ਦੇ ਕਰੀਬੀ ਲੀਡਰ ਨੇ, ਉਹਨਾਂ ਦੇ ਪੋਸਟਰ ਮੈਂ ਸੋਸ਼ਲ ਮੀਡੀਆ ਤੇ ਦੇਖੇ। ਉਹਨਾਂ ਦੇ ਵਿੱਚ ਜਿੱਤੇਗਾ punjab ਰੈਲੀ ਦਾ ਨਾਮ ਦਿੱਤਾ ਗਿਆ, ਮਲਿਕ ਅਰਜਨ ਖੜਗੇ congress ਪ੍ਰਧਾਨ ਦੀ ਫੋਟੋ ਹੈ, ਪ੍ਰਿਯੰਕਾ ਗਾਂਧੀ ਦੀ ਫੋਟੋ ਹੈ, ਰਾਹੁਲ ਗਾਂਧੀ ਦੀ ਫੋਟੋ ਹੈ। ਜਦੋਂ congress ਦੀ ਹਾਈ ਕਮਾਂਡ ਦੀਆਂ ਫੋਟੋਆਂ ਦੇ ਨਾਲ ਹੀ, ਰਾਹੁਲ ਗਾਂਧੀ ਦੀਆਂ ਫੋਟੋਆਂ ਦੇ ਨਾਲ ਹੀ ਨਵਜੋਤ ਸਿੰਘ Sidhu ਰੈਲੀ ਕਰ ਰਹੇ ਨੇ, ਤੇ ਫਿਰ ਮੈਨੂੰ ਲੱਗਦਾ ਇਹ ਨਾ ਬਗਾਵਤ ਹੈ, ਨਾ ਇਹ ਕੋਈ ਵੱਖਰੀ ਅਪਰੋਚ ਹੈ। ਹਾਂ, ਜਿੱਥੋਂ ਤੱਕ ਗੱਲ ਤੁਸੀਂ ਕਿਹਾ ਵੀ ਕਈ ਮੀਟਿੰਗਾਂ 'ਚ ਨਵਜੋਤ ਸਿੰਘ Sidhu ਨਹੀਂ ਸੀ, ਦੇਖੋ ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ। ਅਗਰ ਨਵਜੋਤ ਸਿੰਘ Sidhu ਨੂੰ ਸੱਦਿਆ ਜਾਂਦਾ ਹੁੰਦਾ ਤੇ ਮੈਨੂੰ ਲੱਗਦਾ ਉਹ ਜ਼ਰੂਰ ਜਾਂਦੇ। ਦੂਸਰਾ, ਉਹਨਾਂ ਦੀ ਧਰਮ ਪਤਨੀ ਵੀ ਬਿਮਾਰ ਸੀ, ਉਹਨਾਂ ਦੇ ਪੁੱਤ ਦੇ ਵਿਆਹ ਦੇ ਕਾਰਜ ਵੀ ਸੀ, ਹੋ ਸਕਦਾ ਘਰੇਲੂ ਰੁਝੇਵਿਆਂ ਦੇ ਵਿੱਚ ਹੁਣ। ਉਂਝ ਜਿੰਨਾ ਸਮਾਂ ਨਵਜੋਤ ਸਿੰਘ Sidhu ਨੇ punjab ਨੂੰ ਦਿੱਤਾ, ਓਨਾ ਕਿਸੇ ਹੋਰ ਲੀਡਰ ਨੇ ਵਿਰਲਾ ਹੀ ਦਿੱਤਾ, ਇਹ ਵੀ ਅਸੀਂ ਧਿਆਨ ਰੱਖੀਏ। ਸੋ congress 'ਚ ਅਗਰ ਮੈਂ ਫਿਰ ਪਿੱਛੇ ਜਾਂਦਾ, ਅਗਰ 22 ਤੋਂ ਪਹਿਲਾਂ ਇੱਕ ਪਾਸੇ ਇਮਾਨਦਾਰ ਚਿਹਰਾ bhagwant mann ਸੀ, ਅਗਰ ਦੂਜੇ ਪਾਸੇ ਇਮਾਨਦਾਰ ਚਿਹਰਾ ਨਵਜੋਤ ਸਿੰਘ Sidhu ਉਤਾਰਿਆ ਹੁੰਦਾ ਤੇ ਅੱਜ punjab 'ਚ congress ਦੀ ਸਥਿਤੀ ਵੱਖਰੀ ਹੋਣੀ ਸੀ। ਸੋ ਗਲਤੀਆਂ congress ਨੇ ਪੁਰਾਣੇ ਸਮਿਆਂ 'ਚ ਕੀਤੀਆਂ ਨੇ, ਹੁਣ ਅਗਰ congress ਉਹਨਾਂ ਗਲਤੀਆਂ ਤੋਂ ਸਿੱਖ ਲੂਗੀ ਤੇ ਚੰਗੀ ਰਹਿ ਜੂਗੀ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ 5 ਸੂਬਿਆਂ ਦੀਆਂ ਚੋਣਾਂ 'ਚ ਅਗਰ congress ਮਿਲ ਕੇ ਲੜ ਲੈਂਦੀ ਤੇ ਅੱਜ ਪੰਜ ਸੂਬਿਆਂ ਦੇ ਨਤੀਜੇ ਵੱਖਰੇ ਹੋਣੇ ਸੀ। ਮੈਨੂੰ ਨਹੀਂ ਸੀ ਲੱਗਦਾ ਅਗਰ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਲੜਦੀਆਂ ਤੇ ਅੱਜ ਤਿੰਨ ਸੂਬਿਆਂ 'ਚ congress ਹਾਰਦੀ, ਹੋ ਸਕਦਾ ਹੈ ਇੱਕ ਸੂਬਾ ਕੋਈ ਜਿੱਤ ਵੀ ਲੈਂਦੀ congress ਜਾਂ ਦੋ ਸੂਬੇ ਜਿੱਤ ਲੈਂਦੀ। ਅਸੀਂ ਛੋਟੇ ਹੁੰਦੇ ਪੜ੍ਹਦੇ ਸੀ, ਏਕਤਾ ਮੇਂ ਬਲ ਹੈ। ਝਾੜੂ ਦੇ ਡੱਕੇ ਕੱਲੇ ਕੱਲੇ ਕਰਦੇ ਹੋ ਤਾਕਤ ਨਹੀਂ, ਇਕੱਠੇ ਨੇ। ਉਹ ਲੱਕੜਹਾਰੇ ਦੀ ਕਹਾਣੀ ਆਪਾਂ ਪੜ੍ਹਦੇ ਸੀ, ਲੱਕੜੀਆਂ ਕੱਟਣ ਵਾਲੇ ਦੀ, ਏਕਤਾ ਮੇਂ ਬਲ ਹੈ। ਸੋ congress ਨੇ ਅਗਰ ਇੰਡੀਆ ਗਠਬੰਧਨ 'ਚ ਉਹ ਫਾਰਮੂਲਾ ਲੱਕੜਹਾਰੇ ਵਾਲਾ ਲਾਇਆ ਹੁੰਦਾ, ਏਕਤਾ ਮੇਂ ਬਲ ਹੈ, ਤੇ ਅੱਜ ਸਥਿਤੀਆਂ ਹੋਰ ਹੋਣੀਆਂ ਸੀ। ਇਸ ਕਰਕੇ ਹੁਣ ਮੈਨੂੰ ਲੱਗਦਾ congress ਸੋਚ ਰਹੀ ਹੈ, ਗੁਪਤ ਰਿਪੋਰਟਾਂ ਦੇਖੋ congress ਦੇ ਲੀਡਰ ਲੈ ਰਹੇ ਨੇ ਵੀ ਸਾਨੂੰ ਹੁਣ ਕੀ ਕਰਨਾ ਚਾਹੀਦਾ ਅੱਗੇ।
ਡੱਲਾ ਸਾਹਿਬ, ਜੇ ਕੋਈ ਇਸ ਤਰ੍ਹਾਂ ਦਾ 36 ਦਾ ਅੰਕੜਾ congress ਦੇ ਨਾਲ ਨਹੀਂ ਨਵਜੋਤ ਸਿੰਘ Sidhu ਹੋਣਾਂ ਦਾ, ਫਿਰ ਇਸ ਚੀਜ਼ ਦੀ ਉਮੀਦ ਕਰਦੇ ਹੋ ਕਿ ਨਵਜੋਤ ਸਿੰਘ Sidhu ਹੋਣਾਂ ਵੱਲੋਂ ਰੱਖੇ ਇਸ ਇਕੱਠ ਦੇ ਵਿੱਚ ਪੰਜਾਬ congress ਦੇ ਪ੍ਰਧਾਨ Raja Warring ਨਜ਼ਰ ਆਉਣਗੇ?
ਦੇਖੋ, ਦੋ ਚੀਜ਼ਾਂ ਨੇ। ਨਵਜੋਤ ਸਿੰਘ Sidhu ਦੇ ਪੁੱਤ ਦੇ ਵਿਆਹ 'ਚ ਤਾਂ Raja Warring ਸੀਗੇ ਨਾ। ਹੁਣ ਜਿੱਥੋਂ ਤੱਕ ਗੱਲ ਰਹਿ ਗਈ ਸਿਆਸਤ ਦੀ, ਸਾਰੇ ਲੀਡਰ ਕਿਹਦੇ ਲਈ ਕੰਮ ਕਰ ਰਹੇ ਨੇ? ਪੰਜਾਬ ਲਈ ਕੰਮ ਕਰ ਰਹੇ ਨੇ। ਹੁਣ ਜਦੋਂ ਨਵਜੋਤ ਸਿੰਘ Sidhu ਇਹ ਰੈਲੀ ਜਿੱਤੇਗਾ ਪੰਜਾਬ ਰੈਲੀ ਪੰਜਾਬ ਲਈ ਕਰ ਰਹੇ ਨੇ ਔਰ ਇਹ ਰੈਲੀ ਕਰਾਈ ਜਾ ਰਹੀ ਹੈ ਰਾਜਵੀਰ ਸਿੰਘ ਔਰ ਹਰਵਿੰਦਰ ਲਾਡੀ ਉਹਨਾਂ ਵੱਲੋਂ। ਹੁਣ ਜਿਹੜੇ ਮੇਜ਼ਬਾਨ ਨੇ ਉਹ ਕੌਣ ਨੇ? ਅਗਰ ਤੁਸੀਂ ਘਰੇ ਸਮਾਗਮ ਰੱਖ ਲਓ ਤੇ ਤੁਸੀਂ ਮੈਨੂੰ ਸੱਦ ਲਓ, ਮੈਂ ਤਾਂ ਤੁਹਾਡੇ ਘਰ ਆ ਜਾਊਂ। ਹੁਣ ਤੁਸੀਂ ਕਿਸੇ ਹੋਰ ਨੂੰ ਬੁਲਾਇਆ ਜਾਂ ਨਹੀਂ ਬੁਲਾਇਆ, ਇਹ ਤਾਂ ਨਵਜੋਤ ਸਿੰਘ Sidhu ਨੂੰ ਵੀ ਨਹੀਂ ਪਤਾ, ਇਹ ਤਾਂ ਮੈਨੂੰ ਵੀ ਨਹੀਂ ਪਤਾ। ਹੋ ਸਕਦਾ ਪ੍ਰਬੰਧਕਾਂ ਨੇ Raja Warring ਨੂੰ ਸੱਦਿਆ ਹੋਵੇ, ਹੋ ਸਕਦਾ ਨਾ ਸੱਦਿਆ ਹੋਵੇ, ਇਹ ਤਾਂ ਨਿਰਭਰ ਕਰਦਾ, ਪਰ ਕੰਮ ਤਾਂ ਨਵਜੋਤ ਸਿੰਘ Sidhu ਪੰਜਾਬ ਲਈ ਕਰ ਰਿਹਾ।
ਸਵਾਲ ਡੱਲਾ ਸਾਹਿਬ ਇਸ ਕਰਕੇ ਆ ਕਿ ਜੇ congress ਦੇ ਲੋਗੋ ਦੇ ਹੇਠ, congress ਦੇ ਚੋਣ ਨਿਸ਼ਾਨ ਦੇ ਹੇਠ ਤੁਸੀਂ ਇੱਕ ਰੈਲੀ ਕਰਨ ਜਾ ਰਹੇ ਹੋ, congress ਦੇ ਸੂਬਾ ਪ੍ਰਧਾਨ ਦਾ ਉੱਥੇ ਨਾ ਆਉਣਾ ਇਹ ਬਹੁਤ ਵੱਡਾ ਸਵਾਲ ਹੋਏਗਾ, ਕਿਉਂਕਿ ਜੇ congress ਦੀ ਰੈਲੀ ਹੈ ਤੇ ਸੂਬਾ ਪ੍ਰਧਾਨ ਦਾ ਨਾ ਆਉਣਾ, ਇਹ ਸਿਆਸੀ ਫਿਜ਼ਾਵਾਂ ਦੇ ਵਿੱਚ ਕੋਈ ਬਹੁਤੇ ਵਧੀਆ ਸੰਕੇਤ ਨਹੀਂ ਹੁੰਦੇ।
ਮੈਂ ਤੁਹਾਨੂੰ ਬੜੀ ਸਧਾਰਨ ਜਿਹੀ ਗੱਲ ਦੱਸਦਾ, ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਹੈ ਪੰਜਾਬ 'ਚ। ਸਾਡੇ ਕਿੰਨੇ ਪੰਜਾਬ 'ਚ ਅਸੀਂ ਦੇਖਦੇ ਹਾਂ ਪੋਲੀਟੀਕਲ ਪਾਰਟੀਆਂ ਦੇ ਲੋਕ ਨੇ, ਕੋਈ congress ਦਾ ਵਲੰਟੀਅਰ ਹੈ, ਕੋਈ ਜ਼ਿਲ੍ਹੇ ਦਾ congress ਦਾ ਲੀਡਰ ਹੈ, ਕੋਈ ਸਧਾਰਨ congress ਦਾ ਵਰਕਰ ਹੈ। ਪ੍ਰਧਾਨ Raja Warring ਨੂੰ ਵੀ ਬਹੁਤ ਡੱਬੇ ਜਾਂਦੇ ਹੋਣਗੇ, ਵਿਆਹ ਦੇ ਕਾਰਡ ਜਾਂਦੇ ਹੋਣਗੇ। ਕੀ Raja Warring ਜੀ ਹਰ ਜਗ੍ਹਾ ਪਹੁੰਚ ਜਾਂਦੇ ਹੋਣਗੇ? ਹਰ ਜਗ੍ਹਾ ਚਲੇ ਜਾਂਦੇ ਹੋਣਗੇ? ਉਸੇ ਤਰ੍ਹਾਂ ਸਮਾਂ ਆਪਣੇ ਰੁਝੇਵੇਂ, ਮੈਨੂੰ ਇਹ ਵੀ ਪਤਾ ਲੱਗਿਆ ਕਿ Raja Warring ਉਹਨਾਂ ਨੇ ਵੀ ਸ਼ਾਇਦ ਕੋਈ ਮੀਟਿੰਗ ਰੱਖੀ ਹੋਈ ਹੈ, ਮੈਨੂੰ ਹਜੇ ਪੱਕਾ ਨਹੀਂ ਪਤਾ, ਮੈਂ ਕਨਫਰਮ ਨਹੀਂ ਕਰਦਾ, ਪਰ ਮੈਂ ਸੁਣਿਆ ਕਿ ਉਹਨਾਂ ਨੇ ਕੋਈ ਵੱਖਰੀ ਪਹਿਲਾਂ ਹੀ ਮੀਟਿੰਗ ਰੱਖੀ ਹੋਈ ਹੈ। ਹੁਣ ਜੇ Raja Warring ਆਪਣੀ ਕਿਸੇ ਮੀਟਿੰਗ 'ਚ ਰੁੱਝੇ ਹੋਣਗੇ ਤੇ ਹੋ ਸਕਦਾ ਫਿਰ ਉਹ ਨਾ ਵੀ ਜਾਣ, ਇਹ ਤਾਂ ਹੁਣ ਵਕਤ ਹੀ ਦੱਸੂਗਾ।
ਡੱਲਾ ਸਾਹਿਬ ਫਿਰ
ਪਰ ਜੇ Raja Warring ਨਹੀਂ ਵੀ ਉਸ ਮੀਟਿੰਗ, ਇਸ ਰੈਲੀ 'ਚ ਜਾਂਦੇ, ਮੈਨੂੰ ਲੱਗਦਾ ਉਹਦੇ ਨਾਲ ਕੋਈ ਫਰਕ ਇੰਨਾ ਕੋਈ ਏਕਤਾ ਵਾਲੀ ਗੱਲ ਨਹੀਂ ਉਹ 'ਚ ਖੜੀ ਹੁੰਦੀ। ਹੁਣ Raja Warring, ਦੂਸਰੇ ਲੀਡਰ ਕਿੰਨੀਆਂ ਮੀਟਿੰਗਾਂ ਕਰਦੇ ਨੇ, ਸੋ ਉਹ ਆਪਣਾ ਕੰਮ ਕਰ ਰਹੇ ਨੇ।
ਡੱਲਾ ਸਾਹਿਬ, ਉੱਥੇ ਸਵਾਲ ਇਹ ਵੀ ਹੋਊਗਾ ਕਿਉਂਕਿ congress ਦੇ ਵਿੱਚ ਕੁਝ ਸਾਬਕਾ ਐਮਐਲਏਆਂ ਦਾ, ਕੁਝ ਸਾਬਕਾ ਮੰਤਰੀਆਂ ਦਾ ਅਜਿਹਾ ਗੁੱਟ ਹੈ ਜਿਹਨੂੰ ਨਵਜੋਤ ਸਿੰਘ Sidhu ਦੇ ਖੇਮੇ ਵਜੋਂ ਵੇਖਿਆ ਜਾਂਦਾ। ਜੇਕਰ ਸਿਰਫ ਉਹੀ ਚਿਹਰੇ ਉਸ ਸਟੇਜ ਦੇ ਉੱਤੇ ਨਜ਼ਰ ਆਉਣਗੇ ਤਾਂ ਇਹ ਤਾਂ ਸਾਫ਼ ਹੈ, ਇਸ ਤੋਂ ਇਹ ਸਵਾਲ ਉੱਠਣੇ ਸੁਭਾਵਿਕ ਹੋਣਗੇ ਕਿ congress ਦੇ ਵਿੱਚ ਜਿਹੜੀ ਖਾਨਾ ਜੰਗੀ ਉਹ ਬਰਕਰਾਰ ਹੈ।
ਦੇਖੋ, ਜਿੱਥੋਂ ਤੱਕ ਤੁਸੀਂ ਗੱਲ congress ਦੀ ਗੁੱਟਬਾਜ਼ੀ ਦੀ ਕਹੀ ਹੈ, ਇਹ ਤਾਂ congress ਦੀ ਹਾਈ ਕਮਾਂਡ ਨੂੰ ਦੇਖਣਾ ਚਾਹੀਦਾ। ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ congress 'ਚ ਗੁੱਟਬਾਜ਼ੀ ਹੈ। ਜੇ congress 'ਚ ਗੁੱਟਬਾਜ਼ੀ ਨਾ ਹੁੰਦੀ ਤੇ ਨਵਜੋਤ ਸਿੰਘ Sidhu ਮੁੱਖ ਮੰਤਰੀ ਵੀ ਬਣ ਜਾਣਾ ਸੀ। ਅਗਰ congress 'ਚ ਗੁੱਟਬਾਜ਼ੀ ਨਾ ਹੁੰਦੀ, ਨਵਜੋਤ ਸਿੰਘ Sidhu ਮੁੱਖ ਮੰਤਰੀ ਦਾ ਚਿਹਰਾ ਵੀ ਬਣ ਜਾਣਾ ਸੀ। ਅਗਰ congress 'ਚ ਗੁੱਟਬਾਜ਼ੀ ਨਾ ਹੁੰਦੀ, congress ਨੇ ਰਾਜਸਥਾਨ ਵੀ ਜਿੱਤ ਲੈਣਾ ਸੀ। ਅਗਰ congress 'ਚ ਗੁੱਟਬਾਜ਼ੀ ਨਾ ਹੁੰਦੀ ਤੇ ਉੱਤਰ ਪ੍ਰਦੇਸ਼ 'ਚ ਅਖਿਲੇਸ਼ ਯਾਦਵ ਜਾਂ ਸਮਾਜਵਾਦੀ ਪਾਰਟੀ ਨਾਲ ਸਮਝੌਤਾ ਵੀ ਹੋ ਜਾਣਾ ਸੀ। ਗੁੱਟਬਾਜ਼ੀ congress ਦੀ ਪ੍ਰੋਬਲਮ ਹੈ। ਅਗਰ congress ਨੇ ਗੁੱਟਬਾਜ਼ੀ ਨੂੰ ਨਾ ਖਤਮ ਕੀਤਾ ਤੇ congress ਹੌਲੀ ਹੌਲੀ ਕਰਕੇ ਦੇਖੋ ਖਤਮ ਹੋ ਰਹੀ ਹੈ। ਦੁਨੀਆ 'ਚ ਕੋਈ ਚੀਜ਼ ਹਮੇਸ਼ਾ ਲਈ ਨਹੀਂ ਹੁੰਦੀ, ਨਾ ਇਨਸਾਨ, ਕੋਈ ਚੀਜ਼। ਇਹ ਨਿਰਭਰ ਕਰਦਾ ਉਸ ਸੰਗਠਨ ਤੇ, ਉਹ ਆਪਣੀ ਆਪਣੀ ਹੋਂਦ ਨੂੰ ਕਿੰਨੀ ਦੇਰ ਕਾਇਮ ਰੱਖਦਾ। ਅਗਰ congress ਨੇ ਗੁੱਟਬਾਜ਼ੀ ਨਾ ਖਤਮ ਕੀਤੀ ਤੇ ਹੌਲੀ ਹੌਲੀ ਦੇਖੋ ਕਿੰਨੇ ਸੂਬਿਆਂ 'ਚੋਂ congress ਖਤਮ ਹੋ ਗਈ। ਇਹ ਗੁੱਟਬਾਜ਼ੀ ਕਰਕੇ congress ਖਤਮ ਹੋ ਰਹੀ ਹੈ। ਦੇਖੋ, ਵਲੰਟੀਅਰ congress ਦਾ ਉਹ ਕਮਿਟਡ ਹੈ। congress ਦਾ ਵਲੰਟੀਅਰ ਹੈ ਜਿਹੜਾ, ਉਹ ਤਾਂ congress ਨੂੰ ਵੋਟ ਪਾਉਣਾ ਚਾਹੁੰਦਾ। ਹੁਣ ਤੁਸੀਂ ਦੱਸੋ, congress ਆਪਣਾ ਸੰਗਠਨ ਹੀ ਤਕੜਾ ਨਹੀਂ ਕਰ ਸਕੀ। ਆਮ ਆਦਮੀ ਪਾਰਟੀ ਦਾ ਸੰਗਠਨ congress ਦੇ ਸੰਗਠਨ ਨਾਲੋਂ ਤਕੜਾ ਹੋ ਗਿਆ, punjab 'ਚ ਵੀ ਤੇ ਦਿੱਲੀ 'ਚ ਵੀ। ਹੁਣ ਤੁਸੀਂ ਦੱਸੋ congress ਦਾ ਸੰਗਠਨ ਕਿੱਥੇ ਹੈ? congress ਨੂੰ ਸੰਗਠਨ ਤੇ ਕੰਮ ਕਰਨਾ ਚਾਹੀਦਾ। congress ਨੇ ਸੰਗਠਨ ਤੇ ਕੰਮ ਕੀਤਾ ਹੁੰਦਾ ਤੇ ਰਾਜਸਥਾਨ, ਛੱਤੀਸਗੜ੍ਹ ਤੇ ਮੱਧ ਪ੍ਰਦੇਸ਼ ਹਾਰਨਾ ਨਹੀਂ ਸੀ। ਬੀਜੇਪੀ ਦੀ ਜਿੱਤ ਦਾ ਕਾਰਨ ਕੀ ਹੈ ਕਿ ਬੀਜੇਪੀ ਦਾ ਸੰਗਠਨ ਤਕੜਾ ਹੈ।
ਡੱਲਾ ਸਾਹਿਬ, ਇਸ ਸਾਰੇ ਦੇ ਵਿਚਕਾਰ ਹੁਣ ਜਿਹੜੀ ਚਰਚਾ ਕਿ ਨਵਜੋਤ ਸਿੰਘ Sidhu ਆਖਰਕਾਰ ਮਹਿਰਾਜ ਤੋਂ ਸ਼ੁਰੂਆਤ ਕਿਉਂ ਕਰਨ ਜਾ ਰਹੇ ਨੇ, ਕਿਉਂਕਿ ਚਰਚਾਵਾਂ ਨੇ ਕਿ ਇਸ ਤੋਂ ਬਾਅਦ ਵੀ ਹੋਰ ਰੈਲੀਆਂ ਹੋਣਗੀਆਂ, ਨਵਜੋਤ ਸਿੰਘ Sidhu ਇੱਕ ਰੈਲੀ ਕਰਕੇ ਚੁੱਪ ਨਹੀਂ ਬੈਠਣਗੇ। ਕਾਰਨ ਕੀ ਮੰਨਦੇ ਹੋ ਕਿ ਮਹਿਰਾਜ ਪਿੰਡ ਤੋਂ ਸ਼ੁਰੂਆਤ ਕਿਉਂ ਹੋ ਰਹੀ ਹੈ? ਕਿਉਂਕਿ ਚਰਚਾਵਾਂ ਇਹ ਵੀ ਨੇ ਕਿ ਨਵਜੋਤ ਕੌਰ Sidhu ਹੋ ਸਕਦਾ ਕਿ ਉਹ ਪਟਿਆਲੇ ਤੋਂ ਚੋਣ ਲੜਨ ਲੋਕ ਸਭਾ ਦੀ। ਪਟਿਆਲੇ ਨੂੰ ਪਹਿਲ ਕਿਉਂ ਨਹੀਂ ਦਿੱਤੀ ਗਈ? ਪਟਿਆਲੇ ਦੇ ਵਿੱਚੋਂ ਪਹਿਲਾਂ ਕਿਉਂ ਨਹੀਂ ਰੈਲੀ ਦੀ ਸ਼ੁਰੂਆਤ ਹੋਈ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡੀ ਇੱਕ ਗੱਲ ਦਾ ਜਵਾਬ ਦੇਦਾ ਕਿ ਇਹ ਨਵਜੋਤ ਸਿੰਘ Sidhu ਉਹਨਾਂ ਦੀ ਪਹਿਲੀ ਰੈਲੀ ਨਹੀਂ। ਨਵਜੋਤ ਸਿੰਘ Sidhu ਉਹ ਲੀਡਰ ਹੈ ਜਿਹਦੀ ਹਮੇਸ਼ਾ ਡਿਮਾਂਡ ਰਹਿੰਦੀ ਹੈ। ਔਰ ਤੁਸੀਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ
ਇੱਕ ਲੰਮੇ ਪਾਊਜ਼ ਤੋਂ ਬਾਅਦ ਦੁਬਾਰਾ ਸਟਾਰਟ ਹੋਣ ਜਾ ਰਹੇ ਨਵਜੋਤ ਸਿੰਘ Sidhu ਤਾਂ।
ਉਹ ਦੇਖੋ, ਪ੍ਰੈਸ ਕਾਨਫਰੰਸ ਤਾਂ ਕਿੰਨੀ ਵਾਰੀ ਨਵਜੋਤ ਸਿੰਘ Sidhu ਉਹਨਾਂ ਨੇ ਕੀਤੀਆਂ ਨੇ ਪਹਿਲਾਂ ਵੀ। ਮੈਂ ਕਿੰਨੀ ਵਾਰੀ ਦੇਖਿਆ ਉਹ ਪ੍ਰੈਸ ਕਾਨਫਰੰਸ ਕਰਦੇ ਨੇ, ਸ਼ਾਇਦ ਉਹ ਬਠਿੰਡੇ ਵੀ ਪਹਿਲਾਂ ਪ੍ਰੈਸ ਕਾਨਫਰੰਸ ਕਰ ਰਹੇ ਨੇ। ਨਵਜੋਤ ਸਿੰਘ Sidhu ਇਹ ਪਹਿਲੀ ਵਾਰੀ ਨਹੀਂ ਰੈਲੀ ਕਰ ਰਹੇ, ਇਹ ਵੀ ਅਸੀਂ ਇਸ ਗੱਲ ਨੂੰ ਸਮਝੀਏ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਿੰਨੀ ਡਿਮਾਂਡ ਸੀ ਨਵਜੋਤ ਸਿੰਘ Sidhu ਦੀ, ਹਰ ਲੀਡਰ ਚਾਹੁੰਦਾ ਸੀ ਉਹ ਮੇਰੇ ਲਈ ਰੈਲੀ ਕਰੇ। ਔਰ ਜਿਹੜੀ ਕੱਲ੍ਹ ਵਾਲੀ ਰੈਲੀ ਵੀ ਹੈ, ਪਰਸੋਂ ਵਾਲੀ ਵੀ, ਮੈਨੂੰ ਪਤਾ ਲੱਗਿਆ ਕਿ ਇਹ ਨਵਜੋਤ ਸਿੰਘ Sidhu ਨੇ ਨਹੀਂ ਰੱਖੀ, ਇਹ congress ਦੇ ਵਰਕਰਾਂ ਨੇ ਰੱਖੀ ਹੈ। ਹੁਣ ਜੇ ਕਿਸੇ ਹੋਰ ਜ਼ਿਲ੍ਹੇ 'ਚ ਕੋਈ congress ਦਾ ਵਰਕਰ ਨਵਜੋਤ ਸਿੰਘ Sidhu ਨੂੰ ਰੈਲੀ 'ਚ ਬੁਲਾਊਗਾ ਤੇ ਨਵਜੋਤ ਸਿੰਘ Sidhu ਉੱਥੇ ਵੀ ਜਾ ਸਕਦੇ ਨੇ। ਹੁਣ ਦੇਖੋ, 13 ਵਿਧਾਨ ਸਭਾ ਲੋਕ ਸਭਾ ਸੀਟਾਂ ਨੇ punjab ਦੀਆਂ, 13 ਦੇ 13 ਜਿਹੜੇ ਸਿਟਿੰਗ ਐਮਪੀ ਆ ਜਾਂ ਜਿਹੜੇ ਉਮੀਦਵਾਰ ਨੇ, ਉਹ ਚਾਹੁਣਗੇ ਕਿ ਨਵਜੋਤ ਸਿੰਘ Sidhu ਸਾਡੇ ਲਈ ਰੈਲੀ ਕਰਕੇ ਜਾਵੇ। ਇਮਾਨਦਾਰ ਲੀਡਰ ਦੀ ਹਰ ਕਿਸੇ ਨੂੰ ਲੋੜ ਹੁੰਦੀ ਹੈ। ਔਰ ਸਾਡੀ ਬਦਕਿਸਮਤੀ ਹੈ ਕਿ ਅੱਜ punjab 'ਚ congress 'ਚ ਕਈ ਲੀਡਰ ਅਜਿਹੇ ਨੇ ਜਿਨ੍ਹਾਂ ਤੇ ਕਰਪਸ਼ਨ ਦੇ ਦਾਗ ਨੇ। ਹੁਣ ਜਿਨ੍ਹਾਂ ਤੇ ਕਰਪਸ਼ਨ ਦੇ ਛਿੱਟੇ ਨੇ, ਉਹ ਕੀ ਕਹਿਣਗੇ ਰੈਲੀਆਂ 'ਚ ਜਾ ਕੇ ਵੀ ਅਸੀਂ ਕਰਪਸ਼ਨ ਦੇ ਖਿਲਾਫ ਲੜਾਈ ਲੜ ਰਹੇ ਹਾਂ? ਇਸ ਕਰਕੇ ਨਵਜੋਤ ਸਿੰਘ Sidhu ਦੀ ਡਿਮਾਂਡ ਰਹਿਣੀ ਰਹਿਣੀ ਹੈ। ਦੇਖੋ, ਜਦੋਂ ਤੱਕ ਕਰਪਸ਼ਨ ਰਹਿਣੀ ਹੈ ਉਦੋਂ ਤੱਕ ਨਵਜੋਤ ਸਿੰਘ Sidhu, Bhagwant Mann ਵਰਗੇ ਜਿਹੜੇ ਇਮਾਨਦਾਰ ਲੀਡਰ ਨੇ, ਉਹਨਾਂ ਦੀ ਡਿਮਾਂਡ ਰਹਿਣੀ ਰਹਿਣੀ ਹੈ ਸਾਡੇ ਪੰਜਾਬ ਦੇ ਵਿੱਚ। ਇਸ ਕਰਕੇ ਨਵਜੋਤ ਸਿੰਘ Sidhu ਨੂੰ ਬੁਲਾਉਣਗੇ ਲੋਕ, ਹੋਰ ਰੈਲੀਆਂ 'ਚ ਵੀ ਵਲੰਟੀਅਰ ਵਰਕਰ ਬੁਲਾਉਣਗੇ ਤੇ ਮੈਨੂੰ ਲੱਗਦਾ ਨਵਜੋਤ ਸਿੰਘ Sidhu ਜਾਣਗੇ ਹਰ ਜਗ੍ਹਾ ਜਿੱਥੇ ਉਹਨਾਂ ਨੂੰ ਵਲੰਟੀਅਰਸ ਜਾਂ ਵਰਕਰ ਜਾਂ ਲੀਡਰ ਬੁਲਾਉਣਗੇ।
ਡੱਲਾ ਸਾਹਿਬ, ਸਿਆਸਤ ਦੇ ਜਿਹੜੇ ਸਿਆਸਤ ਦੇ ਚਿੰਤਨ ਕਰਨ ਵਾਲੇ ਨੇ ਜਾਂ ਸਿਆਸਤ ਦੇ ਸਾਇੰਸਦਾਨ ਕਹਿ ਦਈਏ ਜਿਨ੍ਹਾਂ ਨੂੰ, ਉਹ ਚਰਚਾ ਇਸ ਕਰਕੇ ਵੀ ਇੱਧਰ ਨੂੰ ਲੈ ਕੇ ਜਾ ਰਹੇ ਨੇ, ਕਹਿੰਦੇ ਕਿ ਇਹ ਵੀ ਸਾਫ਼ ਹੈ ਕਿ ਬਠਿੰਡੇ ਦੇ ਵਿੱਚੋਂ ਹੋ ਸਕਦਾ ਹੈ Raja Warring ਹੁਣਾਂ ਦੀ ਘਰਵਾਲੀ ਨੂੰ ਟਿਕਟ ਮਿਲੇ ਤੇ ਉਹ ਚੋਣ ਲੜਨ ਦੇ ਇੱਛੁਕ ਨੇ ਬਠਿੰਡੇ ਦੇ ਵਿੱਚੋਂ, ਤੇ ਪਹਿਲੀ ਰੈਲੀ ਨਵਜੋਤ ਸਿੰਘ Sidhu ਦੀ ਬਠਿੰਡੇ ਹੋਣ ਜਾ ਰਹੀ ਹੈ। ਜੇ ਇਸ ਤਰ੍ਹਾਂ ਦੀ ਗੁੱਟਬੰਦੀ ਦਾ ਦੌਰ ਚੱਲਦਾ ਰਿਹਾ ਤਾਂ ਇਹਨੂੰ ਸਿਆਸੀ ਤੌਰ ਤੇ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ Raja Warring ਪੰਜਾਬ congress ਦੇ ਪ੍ਰਧਾਨ ਨੇ, Raja Warring ਪੂਰੇ ਪੰਜਾਬ ਨੂੰ ਇਸ ਸਮੇਂ 13 ਦੀਆਂ 13 ਸੀਟਾਂ ਜਿਤਾਉਣ ਲਈ ਮਿਹਨਤ ਕਰਦੇ ਹੋਣਗੇ ਬਤੌਰ ਪ੍ਰਧਾਨ। ਮੈਨੂੰ ਨਹੀਂ ਲੱਗਦਾ ਕਿ Raja Warring ਬਦਨਾਮੀ ਦੇ ਛਿੱਟੇ ਲੈਣਗੇ ਵੀ ਮੈਨੂੰ ਮੇਰੀ ਪਤਨੀ ਲਈ ਟਿਕਟ ਦਿਓ। ਮੈਨੂੰ ਨਹੀਂ ਲੱਗਦਾ ਕਿ Raja Warring ਆਪਣੀ ਧਰਮ ਪਤਨੀ ਲਈ ਟਿਕਟ ਮੰਗਣਗੇ। ਅਗਰ Raja Warring ਆਪਣੀ ਧਰਮ ਪਤਨੀ ਲਈ ਟਿਕਟ ਮੰਗਣ ਲੱਗ ਗਏ, ਫਿਰ ਉਹ ਕੀ ਕਹਿਣਗੇ ਦੂਸਰੇ ਲੀਡਰਾਂ ਨੂੰ? ਦੂਸਰੇ ਬਹੁਤ ਸਾਰੇ ਲੀਡਰ ਨੇ congress 'ਚ, ਕੋਈ ਕਹਿੰਦਾ ਜੀ ਮੇਰੇ ਭਰਾ ਨੂੰ ਟਿਕਟ ਦੇ ਦਿਓ, ਕੋਈ ਕਹਿੰਦਾ ਜੀ ਮੇਰੀ ਪਤਨੀ ਨੂੰ ਟਿਕਟ ਦੇ ਦਿਓ। ਮੈਨੂੰ ਨਹੀਂ ਲੱਗਦਾ ਕਿ Raja Warring ਆਪਣੀ ਪਤਨੀ ਲਈ ਟਿਕਟ ਮੰਗਣਗੇ, ਕਿਉਂਕਿ ਹੋਰ ਬੜੇ ਵਲੰਟੀਅਰ ਪਏ ਨੇ congress 'ਚ, ਕਿੰਨੇ ਲੀਡਰ ਨੇ। ਤੁਸੀਂ ਬੀਜੇਪੀ ਨੂੰ ਦੇਖੋ, ਭਜਨ ਲਾਲ ਸ਼ਰਮਾ ਜੀ ਮੁੱਖ ਮੰਤਰੀ ਬਣਾਤੇ, ਪਹਿਲੀ ਵਾਰੀ ਜਿੱਤੇ, ਸਧਾਰਨ ਵਲੰਟੀਅਰ ਸੀ, ਸੰਗਠਨ ਦੇ ਲੀਡਰ ਸੀ। ਤੁਸੀਂ ਕਿੰਨੇ ਡਿਪਟੀ ਮੁੱਖ ਮੰਤਰੀ ਬਣਾਤੇ। ਤੁਸੀਂ ਮੱਧ ਪ੍ਰਦੇਸ਼ ਦੇਖੋ, ਤੁਸੀਂ ਛੱਤੀਸਗੜ੍ਹ ਦੇਖੋ। ਬੀਜੇਪੀ ਤਾਂ ਉਦਾਹਰਨ ਦੇ ਰਹੀ ਹੈ ਕਿ ਅਸੀਂ ਵੱਡੇ ਲੀਡਰਾਂ ਤੋਂ ਬਿਨਾਂ ਜਿਹੜੇ ਸਧਾਰਨ ਲੀਡਰ ਨੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ। ਤੇ ਤੁਹਾਨੂੰ ਕੀ ਲੱਗਦਾ Raja Warring ਜੀ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਆਉਣਗੇ? ਫਿਰ ਤਾਂ ਪਰਿਵਾਰਵਾਦ ਦਾ ਇਲਜ਼ਾਮ ਲੱਗ ਜਾਊਗਾ। Raja Warring ਜੀ ਮੈਨੂੰ ਨਹੀਂ ਲੱਗਦਾ ਕਿ ਆਪਣੀ ਧਰਮ ਪਤਨੀ ਨੂੰ ਉੱਥੇ ਸੀਟ ਮੰਗਣਗੇ। ਸੋ Raja Warring congress ਪਾਰਟੀ ਨੂੰ ਜਿਤਾਉਣ ਲਈ ਮੈਨੂੰ ਲੱਗਦਾ ਕੰਮ ਕਰਨਗੇ 13 ਤੋਂ। Raja Warring ਤਾਂ ਚਾਹਣਗੇ ਕਿ ਅਸੀਂ ਚੰਗੇ ਚੰਗੇ ਨਵੇਂ ਨਵੇਂ ਚਿਹਰੇ ਲੈ ਕੇ ਆਈਏ, ਇਮਾਨਦਾਰ ਚਿਹਰੇ ਲੈ ਕੇ ਆਈਏ, ਕਿਸੇ ਤੇ ਕਰਪਸ਼ਨ ਦਾ ਦਾਗ ਨਾ ਹੋਵੇ। ਮੈਨੂੰ ਲੱਗਦਾ Raja Warring ਦੀ ਸੋਚ ਇਹੀ ਹੈ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ 17 ਤਰੀਕ ਨੂੰ ਜਿਸ ਤਰ੍ਹਾਂ ਨਵਜੋਤ ਸਿੰਘ Sidhu ਹੁਣਾਂ ਨੇ ਪੋਸਟ ਪਾਈ ਹੈ ਕਿ ਪੰਜਾਬ ਦੇ ਏਜੰਡਿਆਂ ਦੇ ਉੱਤੇ ਇਕੱਠੇ ਹੋਵਾਂਗੇ, ਪੰਜਾਬ ਦੇ ਏਜੰਡਿਆਂ ਦੇ ਮਹਿਰਾਜ ਦੀ ਦਾਣਾ ਮੰਡੀ ਦੇ ਵਿੱਚੋਂ ਸੰਬੋਧਨ ਕਰਾਂਗੇ, ਤੇ ਨਵਜੋਤ ਸਿੰਘ Sidhu ਦੇ ਸੰਬੋਧਨ ਦੇ ਵਿੱਚੋਂ ਬਹੁਤ ਤਰ੍ਹਾਂ ਦੇ ਸਿਆਸੀ ਮਾਇਨੇ ਨਿਕਲਣਗੇ, ਬਹੁਤ ਤਰ੍ਹਾਂ ਦੇ ਸਿਆਸੀ ਇਸ਼ਾਰੇ ਨਵਜੋਤ ਸਿੰਘ Sidhu ਦੀ ਇਸ ਰੈਲੀ ਦੇ ਵਿੱਚੋਂ ਸਾਹਮਣੇ ਆਉਣਗੇ। ਇਹ ਸਾਫ਼ ਹੈ ਕਿ ਜੇਕਰ ਉਸ ਰੈਲੀ ਦੇ ਵਿੱਚ ਵੱਡੀ ਲੀਡਰਸ਼ਿਪ congress ਦੀ ਨਹੀਂ ਪਹੁੰਚਦੀ ਤਾਂ ਇਸ ਤੋਂ ਬਾਅਦ ਗੁੱਟਬੰਦੀ ਦਾ ਨਵਾਂ ਦੌਰ congress ਦੇ ਵਿੱਚੋਂ ਸਾਹਮਣੇ ਆ ਸਕਦਾ ਹੈ। ਫਿਲਹਾਲ ਦੇ ਲਈ ਇਜਾਜ਼ਤ ਲਵਾਂਗੇ, ਬਹੁਤ ਬਹੁਤ ਧੰਨਵਾਦ।